ਇੰਸਾਨਾਂ ਤੋਂ ਆਸ ਕਰਦੇ ਹਾਂ ਕਿ ਦੇ ਵਿੱਚ ਕਈ ਐਂਗਲ ਨੇ ਸੋ ਇਹ ਬੜੀ ਮਤਪਾ ਭਾਗੀ ਘਟਨਾਵਾ ਜਿਹੜੀ ਇਹ ਵਾਰਦਾਤ ਹੋਈ ਹੈ ਔਰ ਜਿੰਨਾ ਵੀ ਦਲੀਲ ਇਨਸਾਨਾਂ ਨੇ ਹੋਇਆ ਕੰਮ ਕੀਤਾ ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਟਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲ ਕੇ ਰਿਜ਼ਲਟ ਬਹੁਤ ਜਲਦੀ ਤਾਂ ਦੇਖੇ ਹੋਣਗੇ ਪਰ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ ਸੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਇਹਦੇ ਵਧੀਆ ਰਿਜ਼ਲਟ ਤੁਹਾਡੇ ਸਾਹਮਣੇ ਹੋਣੇ ਦੇਖੋਗੇ ਔਰ ਇਹ ਮੈਂ ਦੁਬਾਰਾ ਦੱਸ ਦਿੰਦਾ ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ ਪੰਜਾਬ ਸਰਕਾਰ ਇਹੋ ਜੇ ਕਿਸੇ ਵੀ ਬਤਰੀ ਦੇ ਨਾਲ ਪੰਜਾਬ ਪੁਲਿਸ ਸਾਡੇ ਡੀਪ ਮਾਨਯੋਗ ਡੀਜੀਪੀ ਸਾਹਿਬ ਸੀਐਮ ਸਾਹਿਬ ਇਹੋ ਜੇ ਜਿਹੜਾ ਕੈਚੁਲਿਜ਼ਮ ਹੈ ਇਹਦੇ ਛੱ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਹੈ ਇਹ ਨਵੇਂ-ਨਵੇਂ ਉੱਠਦੇ ਰਹਿੰਦੇ ਆ ਨਵੇਂ-ਨਵੇਂ ਇਹੋ ਜਿਹੇ ਆਪਣੇ ਆਪ ਦੇ ਤਰਕੂਤਾ ਕਰਦੇ ਆ ਫੜਿਆ ਆਪਣਾ ਨਾਮ ਬਣਾਉਣ ਨੂੰ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ ਭੁੱਖ ਨਾ ਖੁੰਦੀ ਕੋ ਇਹੋ ਜੀਆਂ ਵਾਰਤਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਝ ਦੱਸ ਕੇ ਆਮ ਜਿਹੜਾ شریف ਸ਼ਹਿਰੀ ਤੇ ਬਿਜ਼ਨਸਮੈਨ ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਨਸਮ ਲੈ ਕੱਲ ਨੂੰ ਇਕੱਠਾ ਕਰ ਲਈ ਇਹਨਾਂ ਦਿਨ ਇਹ ਤਰੀਕੇ ਵਾਰਤਾਤ ਜਿਹੜੇ ਆ ਉਹ ਹੂੰ ਪੁਆਇੰਟ ਇਹ ਨਾ ਕਿ ਜਿੰਮੇਵਾਰੀ ਜਿਹੜੀ ਲਈ ਆ ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ ਉਹਦੇ 'ਚ ਦੇਖਾਂਗੇ ਵੀ ਇਹ ਜਿੰਮੇਵਾਰੀ ਫੇਕ ਲਈ ਗਈ ਹੈ ਕਿਤੇ ਸਾਡੀ ਤਫਤੀਸ਼ ਨੂੰ ਗਮਰਾਹ ਕਰਨ ਲਈ ਤਾਂ ਨਹੀਂ ਲਈ ਗਈ ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ ਵੀ ਵਿਲ ਨੀਲ ਥੈਮ ਆਊ ਔਰ ਉਹਨਾਂ ਨੂੰ ਮਸਾਲੀ ਪੈਨਿਸ਼ਮੈਂਟ ਦੇ ਮੌਕੇ ਦੇ ਉੱਤੇ ਸਾਨੂੰ ਚਾਲ ਰੌਂਗ ਜਿਹੜੇ ਮਿਲੇ ਦੋ ਵਕ ਵਕ ਬੋਰਦੇ ਸੀਗੇ ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ ਅੱਗੇ ਫਰਦਰ ਵੀ ਜਿਹੜਾ ਹੈਗਾ ਵਾ ਕਿੱਥੋਂ ਕਿੱਥੋਂ ਤੱਕ ਇਹ ਲੀਡਸ ਗਈਆਂ ਨੇ ਉਹ ਡਾਟਾ ਇਸ ਪਾਰਟ ਆਫ ਇਨਵੈਸਟੀਗੇਸ਼ਨ ਇਸ ਮੌਕੇ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਾ ਸਿਲਕ ਕੋਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਕਿਉਂਕਿ ਜਦੋਂ ਵੀ ਕਿੱਥੇ ਵੀ ਪ੍ਰੋਸਪਰਿਟੀ ਹੁੰਦੀ ਆ ਕਿੱਥੇ ਵੀ ਤਰੱਕੀ ਹੁੰਦੀ ਆ ਇਹੋ ਜਿਹਾ ਮਾੜਾ ਅੰਸਰ ਗੰਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹਾ ਵਿਅਕਤ ਕਰਦੇ ਰਹਿੰਦੇ ਆ ਆਪਾ ਹੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ ਆਪਾਂ ਕਿਹਾ ਉਹ ਤੋਂ ਆਪਣਾ ਸ਼ਹਿਰ ਬਜ਼ਾਰ ਛੱਡ ਕੇ ਭੱਜ ਗਏ ਸੀ ਬਿਲਕੁਲ ਆਪ ਦਾ ਮਨਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਆ ਉਹ ਬਿਲਕੁਲ ਸਮਰਥ ਹੈਗੀ ਆ ਤੁਹਾਡੇ ਸਾਰਿਆਂ ਦੀ ਲੋਕਾਂ ਦੀ ਆਮ ਖਾਸ ਦੀ ਰਾਖੀ ਆ ਉਸਤੇ ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ ਇਹ ਠੀਕ ਆ ਅੱਜ ਅਫਸੋਸ ਦੀ ਘੜੀ ਆ ਕਿ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ ਸਾਡਾ ਸਾਥੀ ਉਹ ਸਾਨੂੰ ਵਿਛੋੜਾ ਦੇ ਗਿਆ ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ ਲੇਕਿਨ ਕੋਈ ਵੀ ਦਿਮਾਗ ਤੇ ਇਹ ਦਿਮਾਗ ਤੇ دہشت ਲਿਆਉਣ ਦੀ ਲੋੜ ਨਹੀਂ ਹੈਗੀ ਔਰ ਜਿਹੜੀ ਤੁਹਾਡੇ ਅੱਜ دہشت ਹੈਗੀ ਆ ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸਜ਼ਾ ਮਿਲਦੀ ਦਿਖੂਗੀ ਤਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਨ ਮਹਿਸੂਸ ਹੋ